ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਰਦਾਰ ਬਚਿੱਤਰ ਸਿੰਘ ਤੇ ਬੀਬੀ ਦਲਜੀਤ ਕੌਰ ਦੋਨੋਂ ਸਾਬਕਾ ਵਿਧਾਇਕ ਦੀ ਯਾਦ ਦੇ ਵਿੱਚ ਇੱਕ ਫੁੱਟਬਾਲ ਲੀਗ ਟੂਰਨਾਮੈਂਟ ਕੁਰਾਲੀ ਦੇ ਨੇੜਲੇ ਪਿੰਡ ਪਡਿਆਲਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਰਦਾਰ ਰਾਜਵੀਰ ਸਿੰਘ ਅਤੇ ਰਾਜਵੀਰ ਸਿੰਘ ਦੇ ਬੇਟੇ ਅਤੇ ਤੇਜਵੀਰ ਸਿੰਘ ਦੇ ਭਤੀਜੇ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਗੁਰਪ੍ਰਤਾਪ ਪਡਿਆਲਾ, ਜੋ ਕਿ ਉਹਨਾਂ ਦੇ ਮਾਮਾ ਜੀ ਸਨ ਰਾਜਵੀਰ ਪਡਿਆਲਾ ਤੇ ਗੁਰਪ੍ਰਤਾਪ ਪਡਿਆਲਾ, ਉਹ ਵੀ ਇਸ ਖੇਡ ਟੂਰਨਾਮੈਂਟ ਦੇ ਵਿੱਚ ਕਿਤੇ ਨਾ ਕਿਤੇ ਪਾਰਟੀਸਪੇਟ ਕਰਕੇ ਨੂੰ ਹੁਣ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਤੇ ਗੱਲਬਾਤ ਵੀ ਕਰਦੇ ਆ ਅਰਮਾਨ ਵੀਰ ਦੇ ਨਾਲ ਤੇ ਜਾਣਦੇ ਆ ਇਹ ਟੂਰਨਾਮੈਂਟ ਅੱਜ ਜੋ ਸ਼ੁਰੂ ਹੋਇਆ ਕਿੰਨੇ ਦਿਨ ਚੱਲੇਗਾ ਤੇ ਇਸ ਦੇ ਵਿੱਚ ਕਿੰਨੇ ਮੁਕਾਬਲੇ ਕਰਵਾਏ ਜਾਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਹੀ ਸਰੋਤਿਆਂ ਨੂੰ ਫਤਿਹ ਪ੍ਰਵਾਨ ਕਰਦਾ ਅਤੇ ਇਹ ਆਪਣਾ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਹੈ, ਜਿਹੜਾ ਸਰਦਾਰ ਬਚਿੱਤਰ ਸਿੰਘ, ਜੋ ਕਿ ਸਾਬਕਾ MLA ਮੇਰੇ ਦਾਦਾ ਜੀ ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਰਾਜਵੀਰ ਸਿੰਘ ਅਤੇ ਤੇਜਵੀਰ ਸਿੰਘ ਦੀ ਯਾਦ ਨੂੰ ਇਹ ਸਮਰਪਿਤ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਹੈ, ਜਿਹਦਾ ਅੱਜ ਪਹਿਲਾ ਦਿਨ ਸੀ ਅਤੇ ਇਹਦਾ ਫਾਈਨਲ 26 ਤਰੀਕ ਨੂੰ ਹੋਊਗਾ। ਅਤੇ ਆਪਣੇ ਬਹੁਤ ਸੋਹਣੇ ਮੈਚ ਚੱਲ ਰਹੇ, ਹਾਲੇ ਤੱਕ 4 ਮੈਚ ਹੋ ਚੁੱਕੇ ਨੇ ਅਤੇ ਪਹਿਲਾ ਇਨਾਮ ਇਹਦੇ ਵਿੱਚ ਟੀਮਾਂ ਨੂੰ 41,000 ਹੈ ਅਤੇ ਦੂਸਰਾ 31 ਅਤੇ ਤੀਜਾ ਇਨਾਮ ਹੈ 7100 ਅਤੇ ਚੌਥਾ 5100।
ਇਹ ਕਿੰਨਵਾਂ ਟੂਰਨਾਮੈਂਟ ਹੈ ਜੀ?
ਇਹ ਸਭ ਤੋਂ ਪਹਿਲਾਂ ਤਾਂ ਚਲੋ ਮੇਰੇ ਫਾਦਰ ਸਾਹਿਬ ਇਹ ਉਹ ਕਰਾਉਂਦੇ ਰਹੇ ਸੀ 2015 ਤੱਕ। ਚਲੋ ਉਹ ਤੋਂ ਬਾਅਦ ਮੈਂ ਥੋੜ੍ਹਾ ਛੋਟਾ ਸੀ ਅਤੇ ਗੈਪ ਪੈ ਗਿਆ। ਹੁਣ ਇਹ ਸਾਡਾ ਚੌਥਾ ਸਾਲ ਹੈ, ਦੁਬਾਰਾ ਉਹਨਾਂ ਦੀ ਰੀਤ ਨੂੰ ਅਸੀਂ ਜਾਰੀ ਰੱਖਿਆ ਸਾਰੇ ਮੁੰਡਿਆਂ ਨੇ, ਪਿੰਡ ਦਿਆਂ ਨੇ, ਅਤੇ ਚੌਥਾ ਟੂਰਨਾਮੈਂਟ ਹੈ।
ਅਜਿਹੇ ਟੂਰਨਾਮੈਂਟ ਕਰਵਾਉਣ ਦਾ ਫਾਇਦਾ ਕੀ ਹੁੰਦਾ ਜੀ?
ਦੇਖੋ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਨਵੀਂ ਪੀੜ੍ਹੀ ਕਿਹੜੇ ਰਸਤਿਆਂ 'ਤੇ ਤੁਰ ਰਹੀ ਹੈ। ਸਾਡੀ ਇਹੀ ਕੋਸ਼ਿਸ਼ ਹੈ ਕਿ ਸਾਰੇ ਜਿਹੜਾ ਪੰਜਾਬ ਦਾ ਯੂਥ ਹੈ, ਇਹਨੂੰ ਛੋਟੇ ਹੁੰਦਿਆਂ ਤੋਂ ਹੀ ਬੱਚਿਆਂ ਨੂੰ ਗਰਾਊਂਡ ਦੇ ਨਸ਼ੇ ਨਾਲ ਜੋੜਿਆ ਜਾਵੇ, ਹੋਰਾਂ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਇਹੀ ਸਾਡੀ ਸੋਚ ਹੈ ਸਾਰੇ ਪਿੰਡ ਦੀ।
ਆਖਰ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਇੰਨੀ ਬੇਨਤੀ ਕਰਨਾ ਚਾਹੂੰਗਾ ਸਾਰੇ ਇਲਾਕੇ ਵਾਲੇ ਨਿਵਾਸੀਆਂ ਨੂੰ ਕਿ ਪਹਿਲੇ ਦਿਨੋਂ ਹੀ ਉਹ ਸਾਡਾ ਬਹੁਤ ਸਾਥ ਦੇ ਰਹੇ ਆ ਅਤੇ ਅੱਗੇ ਵੀ ਐਂ ਸਾਡਾ ਸਾਥ ਦਿੰਦੇ ਰਹਿਣ ਅਤੇ ਅਸੀਂ ਹੋਰ ਇਹੋ ਜਿਹੇ ਵਧੀਆ ਕੰਮ ਗਰਾਊਂਡ ਨੂੰ ਲੈ ਕੇ ਜਾਂ ਹੋਰ ਯੂਥ ਨੂੰ ਅੱਗੇ ਵਧਾਉਣ ਲਈ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੈ।